ਮੈਂ BarnalaPolice ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹਣਾ ਕਿ BarnalaPolice ਦਾ ਬਹੁਤ ਹੀ ਵਧੀਆ ਉੱਦਮ ਉਪਰਾਲਾ ਹੈਗਾ, ਜਿਹੜਾ ਥਾਂ ਥਾਂ ਤੇ ਨਾਕੇ ਲਗਾ ਕੇ ਜਾਂ ਰੇਲਵੇ ਸਟੇਸ਼ਨਾਂ ਤੇ ਜਾਂ ਬੱਸ ਸਟੈਂਡਸ ਤੇ ਚੈੱਕਅਪ ਜਿਹੜੀ ਚੈਕਿੰਗ ਜਿਹੜੀ ਵਧਾਈ ਆ, ਉਹ ਬਹੁਤ ਵਧੀਆ ਗੱਲ ਹੈ, ਜਿਹਦੇ ਨਾਲ ਨਸ਼ਿਆਂ ਨੂੰ ਕਾਫੀ ਹੱਦ ਤੱਕ ਠੱਲ ਪਈ। ਅਸੀਂ ਰੋਜ਼ ਅਖਬਾਰਾਂ ਦੇ ਵਿੱਚ ਪੜ੍ਹਦੇ ਹਾਂ ਜਾਂ ਨਿਊਜ਼ ਦੇ ਵਿੱਚ ਦੇਖਦੇ ਹਾਂ ਕਿ ਕਾਫੀ ਮਾਤਰਾ ਵਿੱਚ ਜਿਹੜੇ ਹੈਗੇ ਉਹ ਗੋਲੀਆਂ, ਟ੍ਰੋਮੋਡੋਲ ਵਗੈਰਾ ਜਾਂ ਚਿੱਟਾ ਵਗੈਰਾ ਕਾਫੀ ਬਰਾਮਦ ਕੀਤਾ ਜਾ ਰਿਹਾ ਤੇ ਕਾਫੀ ਵਧੀਆ ਉਪਰਾਲਾ ਇਹ, ਜਿਹਦੇ ਨਾਲ ਸਾਡੀ ਨੌਜਵਾਨੀ ਹੈ ਉਹ ਉਸ ਉਹਨੂੰ ਨਸ਼ਿਆਂ ਦੇ ਵਿੱਚ ਦਲਦਲ ਦੇ ਵਿੱਚ ਪੈਣ ਤੋਂ ਇੱਕ ਤਰ੍ਹਾਂ ਨਾਲ ਰੋਕ ਪਵੇਗੀ। ਤਾਂ ਇੱਕ ਵਾਰ ਫਿਰ ਮੈਂ BarnalaPolice ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਇਸ ਤਰ੍ਹਾਂ ਦੇ ਉਪਰਾਲੇ ਜਾਰੀ ਰੱਖਣੇ ਚਾਹੀਦੇ ਨੇ।
ਸਾਰਿਆਂ ਨੂੰ ਮੇਰੀ ਸਤਿ ਸ਼੍ਰੀ ਅਕਾਲ। ਮੈਂ ਅੱਜ ਨਾ ਸਾਡੀ BarnalaPolice ਨੂੰ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਜਦ ਵੀ ਮੈਂ ਨਿਊਜ਼ ਤੇ ਜਾਂ ਫਿਰ ਕਿਤੇ ਵੀ ਸੋਸ਼ਲ ਮੀਡੀਆ ਤੇ ਦੇਖਦੀ ਹਾਂ ਤਾਂ ਮੈਨੂੰ ਪਤਾ ਲੱਗਦਾ ਜਿਹੜੇ ਲੋਕ ਨਸ਼ੇ ਕਰਦੇ ਨੇ ਉਹਨਾਂ ਨੂੰ ਹੁਣ ਉਹਨਾਂ ਤੇ ਇਨਵੈਸਟੀਗੇਸ਼ਨ ਹੋ ਰਹੀ ਹੈ, ਉਹਨਾਂ ਤੇ ਕਾਰੀਗਰੀ ਹੋ ਰਹੀ ਹੈ। ਇਸ ਕਰਕੇ ਮੈਨੂੰ ਨਾ as a proud as a proud Punjabi ਮੈਨੂੰ ਲੱਗਦਾ ਹੈ ਕਿ ਹੁਣ ਫਾਈਨਲੀ ਪੰਜਾਬ ਵਿੱਚ ਨਸ਼ਾ ਖਤਮ ਹੋਊਗਾ ਤੇ ਸਾਡੀ ਵਰਗੀ ਜਨਰੇਸ਼ਨ ਨੂੰ ਵੀ ਇੱਕ ਵਧੀਆ ਫਿਊਚਰ ਮਿਲੂਗਾ। ਤਾਂ ਹੀ I just want to thank Punjab Police.